ਨਮਸਕਾਰ ਦੋਸਤੋ, ik kahanikaar YouTube channel ਤੇ ਤੁਹਾਡਾ ਨਿੱਘਾ ਸਵਾਗਤ ਹੈ। ਜੇ ਤੁਹਾਨੂੰ ਸਾਡੀਆਂ kahaniya ਵਧੀਆ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਸਾਡੀ YouTube family ਦਾ ਹਿੱਸਾ ਜ਼ਰੂਰ ਬਣੋ। ਅਕਸਰ ਅਸੀਂ ਜ਼ਿੰਦਗੀ ਬਣਾਉਣ ਦੀ ਦੌੜ ਵਿੱਚ ਇਹ ਭੁੱਲ ਜਾਂਦੇ ਹਾਂ ਕਿ ਜਿਨ੍ਹਾਂ ਲਈ ਅਸੀਂ ਦੌੜ ਰਹੇ ਹਾਂ, ਉਹਨਾਂ ਕੋਲ ਸਾਡੇ ਲਈ ਕਿੰਨਾ ਵਕਤ ਬਚਿਆ ਏ। ਅੱਜ ਦੀ ਕਹਾਣੀ ਹਰ ਉਸ ਪੁੱਤ ਦੀ ਹੈ ਜੋ ਪਰਦੇਸ ਵਸਦਾ ਏ ਤੇ ਹਰ ਉਸ ਬਾਪ ਦੀ ਹੈ ਜਿਸ ਦੀਆਂ ਅੱਖਾਂ ਬੂਹੇ ਤੇ ਪਥਰਾ ਗਈਆਂ ਨੇ। ਬਾਪੂ ਜੀ ਨੇ ਮੇਰੇ ਕੈਨੇਡਾ ਜਾਣ ਦੇ ਸੁਪਨੇ ਲਈ ਆਪਣਾ ਸਭ ਤੋਂ ਪਿਆਰਾ ਟਰੈਕਟਰ ਵੇਚ ਦਿੱਤਾ ਸੀ। ਜਹਾਜ਼ ਚੜ੍ਹਨ ਵੇਲੇ ਉਹਨਾਂ ਨੇ ਮੇਰੇ ਮੋਢੇ ਤੇ ਹੱਥ ਰੱਖਿਆ ਤੇ ਬਸ ਇੰਨਾ ਕਿਹਾ ਸੀ, ਪੁੱਤ ਜਾ, ਤਰੱਕੀਆਂ ਕਰ, ਪਰ ਪਿੱਛੇ ਮੁੜ ਕੇ ਵੇਖਦਾ ਰਹੀਂ, ਕਿਤੇ ਬੂਹੇ ਤੇ ਉੱਗੀ ਘਾਹ ਸਾਡਾ ਰਾਹ ਨਾ ਰੋਕ ਲਵੇ। ਮੈਂ ਹੱਸ ਕੇ ਵਾਅਦਾ ਕੀਤਾ ਸੀ ਕਿ ਬਾਪੂ, ਮੈਂ ਬਹੁਤ ਜਲਦੀ ਤੁਹਾਨੂੰ ਵੀ ਆਪਣੇ ਕੋਲ ਬੁਲਾ ਲਵਾਂਗਾ। ਪਰਦੇਸ ਦੀ ਚਮਕ ਵਿੱਚ ਮੈਂ ਗੁਆਚ ਗਿਆ। ਡਾਲਰਾਂ ਦੀ ਦੌੜ ਵਿੱਚ ਦਿਨ ਸਾਲਾਂ ਵਿੱਚ ਬਦਲ ਗਏ। ਫੋਨ ਆਉਣੇ ਘਟ ਗਏ। ਬਾਪੂ ਹਰ ਵਾਰ ਪੁੱਛਦੇ, ਪੁੱਤ ਗੇੜਾ ਕਦੋਂ ਮਾਰਨਾ? ਤੇ ਮੈਂ ਹਰ ਵਾਰ ਨਵਾਂ ਬਹਾਨਾ ਲਾ ਦਿੰਦਾ, ਬਾਪੂ ਹਲੇ PR ਨਹੀਂ ਹੋਈ, ਬਾਪੂ ਕੰਮ ਬਹੁਤ ਹੈ, ਬਾਪੂ ਅਗਲੇ ਸਾਲ ਪੱਕਾ। ਪਿਛਲੇ ਸਾਲ ਦੀਵਾਲੀ ਤੇ ਬਾਪੂ ਨੇ ਕਿਹਾ ਸੀ, ਪੁੱਤ ਦਿਲ ਕੱਟਦਾ ਜਾਂਦਾ, ਜੀ ਕਰਦਾ ਤੈਨੂੰ ਇੱਕ ਵਾਰ ਵੇਖ ਲਵਾਂ। ਮੈਂ ਖਿਝ ਕੇ ਕਿਹਾ ਸੀ, ਬਾਪੂ ਛੁੱਟੀ ਨਹੀਂ ਮਿਲਦੀ, ਪੈਸੇ ਭੇਜ ਦਿੰਦਾ ਹਾਂ, ਦਵਾਈ ਲੈ ਲਿਓ। ਫੋਨ ਕੱਟਿਆ ਗਿਆ। ਮੈਨੂੰ ਨਹੀਂ ਪਤਾ ਸੀ ਕਿ ਉਹ ਮੇਰੇ ਨਾਲ ਬਾਪੂ ਦੀ ਆਖਰੀ ਗੱਲ ਸੀ। 2 ਮਹੀਨੇ ਬਾਅਦ PR ਹੋ ਗਈ। ਮੈਂ ਸਰਪ੍ਰਾਈਜ਼ ਦੇਣ ਪਿੰਡ ਪਹੁੰਚਿਆ, ਪਰ ਵਿਹੜਾ ਸੁੰਨਸਾਨ ਸੀ। ਨਿੰਮ ਹੇਠਾਂ ਬਾਪੂ ਦਾ ਮੰਜਾ ਖਾਲੀ ਸੀ। ਮਾਂ ਨੇ ਮੈਨੂੰ ਵੇਖ ਕੇ ਰੋਂਦਿਆਂ ਕਿਹਾ, ਵੇ ਪੁੱਤ ਤੂੰ ਹੁਣ ਆਇਆ, ਤੇਰਾ ਬਾਪੂ ਤਾਂ ਰਾਹਾਂ ਵੱਲ ਵੇਖਦਾ ਵੇਖਦਾ ਪਥਰਾ ਗਿਆ। ਉਹਨਾਂ ਨੇ ਮੈਨੂੰ ਫੋਨ ਕਰਨ ਤੋਂ ਵੀ ਰੋਕ ਦਿੱਤਾ ਸੀ ਤਾਂ ਜੋ ਤੇਰਾ ਕੰਮ ਖਰਾਬ ਨਾ ਹੋਏ। ਮੈਂ ਬਾਪੂ ਦੇ ਕਮਰੇ ਵਿੱਚ ਚੀਕਾਂ ਮਾਰ ਕੇ ਰੋਇਆ, ਬਾਪੂ ਮੈਂ ਆ ਗਿਆ, ਉੱਠੋ ਬਾਪੂ। ਪਰ ਹੁਣ ਕੋਈ ਜਵਾਬ ਦੇਣ ਵਾਲਾ ਨਹੀਂ ਸੀ। ਮੇਰੀ ਜੇਬ ਵਿੱਚ PR ਦਾ ਕਾਗਜ਼ ਸੀ, ਪਰ ਉਸ ਦੀ ਹੁਣ ਕੋਈ ਕੀਮਤ ਨਹੀਂ ਸੀ। ਬਾਪੂ ਨੇ ਮੇਰੀ ਭੇਜੀ ਪਹਿਲੀ ਕਮਾਈ ਦੀ ਘੜੀ ਵੀ ਸਾਂਭ ਕੇ ਰੱਖੀ ਸੀ, ਕਦੇ ਬੰਨ੍ਹੀ ਨਹੀਂ ਸੀ। ਦੋਸਤੋ, ਪੈਸਾ ਫਿਰ ਕਮਾਇਆ ਜਾ ਸਕਦਾ ਏ, ਪਰ ਮਾਪੇ ਮੁੜ ਕੇ ਨਹੀਂ ਮਿਲਦੇ। ਜੇ ਤੁਹਾਡੇ ਮਾਪੇ ਜਿਉਂਦੇ ਨੇ ਤਾਂ ਅੱਜ ਹੀ ਉਹਨਾਂ ਨਾਲ ਗੱਲ ਕਰੋ, ਉਹਨਾਂ ਕੋਲ ਜਾਓ, ਕਿਉਂਕਿ ਵਕਤ ਵਕਤ ਕਿਸੇ ਦਾ ਇੰਤਜ਼ਾਰ ਨਹੀਂ ਕਰਦਾ। ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ ਤੇ ਇਹੋ ਜਿਹੀਆਂ ਹੋਰ kahaniya ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।